ਵੈਗੁਰੂ ਜੀ ਦਾ ਖਾਲਸਾ ਜੀ ਵੈਗੁਰੂ ਜੀ ਕੀ ਫਤਿਹ ਪਹਿਲੀ ਗੱਲ ਜਿੱਤੋਂ ਆਪਣੀ ਗੱਲ ਤੁਹਾਡੇ ਨਾਲ ਸ਼ੁਰੂ ਕਰਨ ਲੱਗੇ ਆ ਉਹ ਇਹ ਕਰਨ ਲੱਗੇ ਆ ਵੀ ਬਰਸਾਤ ਦੇ ਵਿੱਚ ਨਾ ਡੱਡੂ ਨਿਕਲ ਜਾਂਦੇ ਹੁੰਦੇ ਨੇ ਬਰਸਾਤਾਂ 'ਚ ਕਿਉ ਹਣਾ ਦੇਖਦੇ ਹੋ ਡੱਡੂ ਨਿਕਲ ਜਾਂਦਾ ਨਾ ਬਰਸਾਤਾਂ 'ਚ ਤਾਂ ਉਵੇਂ ਹੀ ਆਪਣੇ ਹਲਕੇ ਦੇ ਲੀਡਰ ਐ ਅੱਜ ਤੋਂ ਪਹਿਲਾਂ ਆ ਬਜ਼ੁਰਗ ਬੈਠੇ ਨੇ ਸਾਰੇ ਬੈਠੇ ਨੇ ਸੋਚ ਕੇ ਦੱਸਿਓ ਵੀ ਇਲੈਕਸ਼ਨ ਤੋਂ 2 ਸਾਲ ਪਹਿਲੇ ਕੋਈ ਆਇਆ ਤੁਹਾਡੇ ਕੋਲ ਉਹ ਬਰਸਾਤ ਦੇ ਡੱਡੂ ਵਾਂਗੂ ਮਹੀਨਾ ਪਹਿਲਾਂ ਦੋ ਮਹੀਨਾ ਪਹਿਲਾਂ ਨਿਕਲਦੇ ਨੇ ਲੀਡਰ ਤੇ ਆ ਕੇ ਲੰਬੀਆਂ ਲੰਬੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਦੋ ਸਾਲ ਪਹਿਲੇ ਕੋਈ ਨਹੀਂ ਆਇਆ ਹੈਗਾ ਮੈਂ ਦੋ ਸਾਲ ਪਹਿਲੇ ਆ ਕੇ ਛਾਤੀ ਠੋਕ ਕੇ ਤੁਹਾਨੂੰ ਕਹਿ ਰਹੇ ਆਂ ਵੀ ਦੋ ਸਾਲ ਹੁਣ ਜਿਹੜੇ ਹੈਗੇ ਇਲੈਕਸ਼ਨ ਚ ਕੋਡੀ ਸੇਵਾ ਕਰੂੰਗਾ ਕਿਸ ਲਈ ਤੁਹਾਡੇ ਦਿਲ ਚ ਜਗ੍ਹਾ ਬਣਾਉਣ ਲਈ 2027 ਦੇ ਇਲੈਕਸ਼ਨ ਵਾਸਤੇ ਜਦੋਂ ਜਗ੍ਹਾ ਬਣ ਜੂਗੀ ਫਿਰ ਆਪੇ ਤੁਸੀਂ ਕਹੋਗੇ ਹਾਂ ਸਾਡਾ ਭਰਾ ਹੈ ਸਾਡਾ ਪੁੱਤ ਹੈ ਅਸੀਂ ਨਹੀਂ ਇਹਨੂੰ ਛੱਡਣਾ ਅਸੀਂ ਇਹਨੂੰ ਜਿਟਾਣਾ ਪਰ ਦੋ ਸਾਲ ਪਹਿਲੇ ਦਫਤਰ ਖੋਲ ਰਹੇ ਆ ਇੱਥੇ ਲੋਕ ਸੇਵਾ ਕੇਂਦਰ ਅਸੀਂ ਬਣਾ ਰਹੇ ਹਾਂ ਪੂਰੇ ਹਲਕੇ ਦੇ ਵਿੱਚ 10 ਜਿੱਥੇ ਸਾਰੇ ਕੰਮ ਤੁਹਾਡੇ ਹੋਣਗੇ ਚਾਹੇ ਛੋਟਾ ਜਿਹਾ ਕੰਮ ਹੋਵੇ ਵੀ ਆਧਾਰ ਕਾਰਡ ਚੇਂਜ ਕਰਾਣਾ ਹੈ ਜਾਂ ਪੈਨਸ਼ਨ ਦਾ ਕਾਰਡ ਅਪਲਾਈ ਕਰਾਣਾ ਹੈ ਜਾਂ ਕੋਈ ਆਯੂਸ਼ਮਾਨੀ ਯੋਜਨਾ ਜੀ ਲਾਗ ਕਰਾਣਾ ਹੈ ਚਾਹੇ ਕੋਈ ਵੱਡਾ ਕੰਮ ਹੋਵੇ ਵੀ ਯਾਰ ਸਾਡੇ ਕਿਸੇ ਭੈਣ ਭਰਾ ਨੂੰ ਇਸ ਤਰ੍ਹਾਂ ਨੂੰ ਪੁਲਸਤੰਗ ਕਰਦੀ ਹੈ ਜਾਂ ਸਰਕਾਰੀ ਮਹਿਕਮੇ 'ਚ ਕੋਈ ਕੰਮ ਨਹੀਂ ਹੋ ਰਿਹਾ ਤਾਂ ਛੋਟੇ ਤੋਂ ਵੱਡੇ ਕੰਮ ਸਾਰਾ ਤੁਹਾਡਾ ਉਸ ਦਫਤਰ ਤੇ ਹੋਊਗਾ ਮੈਂ ਹੁਣੇ ਆ 15 ਮਿੰਟ ਪਹਿਲਾਂ ਪਹਾੜਪੁਰ ਸੀਗਾ ਤੇ ਪਹਾੜਪੁਰ ਚ ਪੰਚਾਇਤ ਸਾਰੀ ਬੈਠੀ ਸੀਗੀ ਕਹਿੰਦੇ ਜੀ ਸਰਕਾਰ ਦਾ ਉਰੇ ਕੈਂਪ ਲੱਗਿਆ ਸੀ ਮੈਂ ਕਿਹਾ ਅੱਛਾ ਚਲੋ ਬਹੁਤ ਚੰਗੀ ਗੱਲ ਹੈ ਕਹਿੰਦੇ ਜੀ 15 ਅਫਸਰ ਆਏ ਸੀਗੇ 15 ਵਿਭਾਗਿਆਂ ਦੇ ਮੈਂ ਕਿਹਾ ਬਹੁਤ ਚੰਗੀ ਗੱਲ ਹੈ ਕਹਿੰਦੇ ਜੀ ਪਰ ਕੰਮ ਨਹੀਂ ਕੋਈ ਕਰਕੇ ਗਏ ਕਹਿੰਦੇ ਆਹ ਫਾਰਮ ਭਰ ਕੇ ਲਿਆਓ ਆਹ ਲਿਆਓ ਉਹ ਲਿਆਓ ਮੈਂ ਕਿਹਾ ਕਿੰਨੇ ਦੇ ਕੰਮ ਹੋਏ ਕਹਿੰਦਾ ਇੱਕ ਵੀ ਨਹੀਂ ਹੋਇਆ ਉਹ ਤਾਂ ਕਹਿੰਦੇ ਜੀ ਕਾਗਜ਼ ਨਹੀਂ ਪੂਰੇ ਹੈਗੇ ਕਿਸੇ ਦੇ ਕਿਸੇ ਦੇ ਫਾਰਮ ਨਹੀਂ ਹੈਗੇ ਮੈਂ ਕਿਹਾ ਫਿਰ ਜੇ ਕੰਮ ਨਹੀਂ ਹੋਏ ਕਾਗਜ਼ ਹੀ ਬੰਦਿਆਂ ਨੇ ਆ ਪਰ ਨੇ ਫਿਰ ਉਹ ਕੀ ਆਂਬ ਲੈਣ ਆਏ ਸੀਗੇ ਕਹਿੰਦੇ ਜੀ ਇਹ ਗੱਲ ਤਾਂ ਫਿਰ ਸਾਨੂੰ ਵੀ ਨਹੀਂ ਸਮਝ ਲੱ ਕੋਈ ਗੱਲ ਹੈ ਵੀ ਜਿਹੜਾ ਆ ਦਫ਼ਤਰ ਖੋਲਿਆ ਹੈ ਉਹ ਦਫ਼ਤਰ ਤੁਸੀਂ ਆਪ ਇੱਕ ਵਾਰ ਜਾ ਕੇ ਆ ਕਿਸੇ ਭੈਣ ਭਰਾ ਨੂੰ ਕਿਸੇ ਗਰੀਬ ਨੂੰ ਭੇਜ ਕੇ ਦੇਖਿਓ ਕੋਈ ਉੱਥੇ ਫਾਰਮ ਨਹੀਂ ਮੰਗੂਗਾ ਕੋਈ ਉੱਥੇ ਕਾਗਜ਼ ਨਹੀਂ ਮੰਗੂਗਾ ਉੱਥੇ ਬੰਦੇ ਨੇ ਸਿਰਫ ਆਪ ਕਦਮ ਰੱਖਣਾ ਹੈ ਤੇ ਆਪਣਾ ਕੰਮ ਦੱਸਣਾ ਹੈ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਹੈ ਤੇ ਮੇਰੀ ਟੀਮ ਦੀ ਜ਼ਿੰਮੇਵਾਰੀ ਹੈ ਉਹਦਾ ਜਿਹੜਾ ਵੀ ਕੰਮ ਹੋਊਗਾ ਉੱਥੇ ਉਸ ਦਫ਼ਤਰ ਦੇ ਵਿੱਚ ਹੋਊਗਾ ਇੱਕ ਐਮਐਲਏ ਨੂੰ ਇਹ ਦਫ਼ਤਰ ਖੋਲਣਾ ਚਾਹੀਦਾ ਹੈ ਇੱਕ ਲੀਡਰ ਨੂੰ ਇਹ ਦਫ਼ਤਰ ਖੋਲਣਾ ਚਾਹੀਦਾ ਉਹਨਾਂ ਨੇ ਨਹੀਂ ਖੋਲਿਆ ਪਰ ਚਲੋ ਉਹ ਤੇ ਉਹ ਚੰਗੀ ਗੱਲ ਵੀ ਹੈ ਮੇਰੇ ਵਾਸਤੇ ਵੀ ਹੁਣ ਉਹ ਮੌਕਾ ਮੈਨੂੰ ਮਿਲ ਗਿਆ ਮੈਂ ਜਿਹੜੇ ਵੀ ਪਿੰਡਾਂ 'ਚ ਜਾਂਦਾ ਬਜ਼ੁਰਗ ਆਂਦੇ ਨੇ ਕਿ ਜੀ ਸਾਡਾ ਆਧਾਰ ਕਾਰਡ ਨਹੀਂ ਬਣਿਆ ਹੋਇਆ ਸਾਡਾ ਪੈਨਸ਼ਨ ਕਾਰਡ ਨਹੀਂ ਬਣਿਆ ਹੋਇਆ ਵਿਧਵਾ ਭੈਣਾ ਮਾਤਾਵਾਂ ਆਂਦੀਆਂ ਵੀ ਸਾਡੇ ਕਾਰਡ ਨਹੀਂ ਬਣੇ ਹੋਏ ਸਾਨੂੰ ਪੈਨਸ਼ਨ ਨਹੀਂ ਆ ਰਹੀ ਉਸ ਤੋਂ ਬਾਅਦ ਆਪਣੇ ਪਿੰਡਾਂ ਦੇ ਵਿੱਚ ਘਰਾਂ ਦਾ ਵੀ ਬਹੁਤ ਮਸਲਾ ਹੈ ਬਹੁਤ ਸਾਰੇ ਕੱਚੇ ਘਰਾਂ ਦਾ ਮਸਲਾ ਹੈ ਕਈਆਂ ਦੇ ਚਲੇ ਜਾਂਦੇ ਆ ਫਾਰਮ ਕਿਸ਼ਤ ਨਹੀਂ ਪੈਂਦੀ ਅਈਆਂ ਦੇ ਵਿਚਾਰੇ ਨੇ ਫਾਰਮ ਹੀ ਨਹੀਂ ਜਾਂਦੇ ਕਿਉਂਕਿ ਉਹਨਾਂ ਨੂੰ ਪੜਨਾ ਹੀ ਨਹੀਂ ਆਂਦਾ ਵੀ ਪ੍ਰਿੰਟ ਕਿੱਥੋਂ ਕੱਢਣਾ ਹੈ ਕਿੱਥੋਂ ਬਣਾਉਣਾ ਹੈ ਕਿੱਥੋਂ ਜਮ੍ਹਾਂ ਕਰਾਣਾ ਹੈ ਉਹਨਾਂ ਨੂੰ ਨਹੀਂ ਪਤਾ ਤਾਂ ਥੋੜਾ ਤਾਂ ਇਹੀ ਦਫ਼ਤਰ ਡੀਸੀ ਦਫ਼ਤਰ ਹੋਊਗਾ ਇਹੀ ਦਫ਼ਤਰ ਐਸਐਸਪੀ ਦਫ਼ਤਰ ਹੋਊਗਾ ਇਹੀ ਦਫ਼ਤਰ ਤਹਿਸੀਲ ਹੋਊਗੀ ਤੁਸੀਂ ਹੋਰ ਕਿਤੇ ਨਹੀਂ ਜਾਣਾ ਇੱਕ ਵਾਰ ਉੱਥੇ ਜਾ ਕੇ ਕੰਮ ਕਰਕੇ ਦੇਖਿਓ ਤੇ ਆਪਣਾ ਹੁਣ ਆ ਛੋਟੀ ਜਿਹੀ ਜਿਹੜੀ ਇਲੈਕਸ਼ਨ ਆ ਰਹੀ ਹੈ ਜ਼ਿਲ੍ਹਾ ਪਰੀਸ਼ਦ ਦੇ ਵਿੱਚ ਉਹ ਇੱਕ ਬਹਾਨਾ ਬਣਾਇਆ ਮੈਂ ਤੁਹਾਡੇ ਸਾਰਿਆਂ ਨਾਲ ਮਿਲਨ ਵਰਤਨ ਵਾਸਤੇ ਇਹ ਜ਼ਿਲ੍ਹਾ ਪਰੀਸ਼ਦ ਇਲੈਕਸ਼ਨ ਦੇ ਵਿੱਚ ਮੈਂ ਮਿਲਨ ਵਰਤਨ ਵਧਾਨ ਲਈ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਖੜਾ ਹੋਇਆ ਹਾਂ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇਣਾ ਉਹਦੇ 'ਚ ਵੀ ਹਲੇ 2 ਮਹੀਨੇ ਪਏ ਨੇ 2 ਮਹੀਨੇ ਹੋਰ ਦੇਖ ਲੋ ਪਰਖ ਲੋ ਵੀ ਹਾਂ ਇਹ ਮੁੰਡਾ ਜਿਹੜੀਆਂ ਗੱਲਾਂ ਕਰਦਾ ਹੈ ਉਹ ਪੂਰੀਆਂ ਕਰਦਾ ਹੈ ਨਿਭਾਉਂਦਾ ਹੈ ਕਿ ਨਹੀਂ ਨਿਭਾਉਂਦਾ ਕਿਉਂਕਿ ਜੇ ਗੱਲਾਂ ਹੀ ਕਰਨੀਆਂ ਹੁੰਦੀਆਂ ਤਾਂ 2 ਸਾਲ ਪਹਿਲੇ ਦਫ਼ਤਰ ਨਾ ਖੋਲਦਾ ਮੈਨੂੰ ਲੋਕ ਕਹਿੰਦੇ ਨੇ ਵੀ ਯਾਰ ਇਹ ਤਾਂ ਤੂੰ ਬਹੁਤ ਵੱਡਾ ਕੰਮ ਕਰ ਲਿਆ 2 ਸਾਲ ਕਿਵੇਂ ਚਲਾਏਗਾ ਇਹ ਤਾਂ 1 ਮਹੀਨਾ ਪਹਿਲੇ ਖੋਲਦਾ 2 ਮਹੀਨੇ ਪਹਿਲੇ ਖੋਲਦਾ ਇਹ 2 ਸਾਲ ਤਾਂ ਬਹੁਤ ਵੱਡਾ ਟਾਈਮ ਹੁੰਦਾ ਹੈ ਪਰ ਮੈਂ ਚਾਹੁੰਦਾ ਹੀ ਇਹ ਸੀ ਕਿ ਬਹੁਤ ਵੱਡਾ ਟਾਈਮ ਮੈਨੂੰ ਮਿਲ ਜੇ 2 ਸਾਲ ਮਿਲਣ ਦਾ ਵਰਤਨ ਦਾ ਦਫਤਰ ਚਲਾਉਣ ਦਾ ਮੌਕਾ ਜਿਹੜਾ ਹੈਗਾ ਉਹ ਮੈਂ ਹੱਥੋਂ ਨਾ ਗਵਾਵਾਂ ਤੇ ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਜਗ੍ਹਾ ਬਣਾਵਾਂ ਤਾਂ ਕਿ 2027 ਦੇ ਵਿੱਚ ਫੇਰ ਤੁਸੀਂ ਮੈਨੂੰ ਕਹੋ ਵੀ 22 ਟੱਕੜ ਬਿਆਨ ਦੀ ਲੋੜ ਨਹੀਂ ਹੈਗੀ ਇਹ ਤਾਂ ਤੇਰਾ ਆਪਣਾ ਹੀ ਪਿੰਡ ਹੈ ਤੂੰ ਹੋਰ ਪਿੰਡਾਂ 'ਚ ਜਾ ਕੈਂਪੇਨ ਕਰਨ ਠੀਕ ਹੈ ਜੀ ਸਾਰੇ ਜਣੇ ਭਰਾ ਮੇਰੇ ਮੇਰਾ ਸਾਥ ਦਿਓ ਜਿਹੜੇ ਬਜ਼ੁਰਗ ਨੇ ਆਸ਼ੀਰਵਾਦ ਦਿਓ ਸਾਰੀਆਂ ਮਾਤਾਵਾਂ ਭੈਣਾਂ ਨਾਲ ਚੱਲਿਓ ਤੇ ਵਾਦਾ ਕਰਕੇ ਜਾ ਰਹੇ ਆ ਜਿੰਨਾ ਅੱਜ ਬੋਲੇ ਆ ਉਸ ਤੋਂ ਵੱਧ ਕਰੂੰਗਾ ਘਟ ਨਹੀਂ ਕਰੂੰਗਾ ਬਰਾਬਰ ਨਹੀਂ ਉਸ ਤੋਂ ਵੱਧ ਕਰੂੰਗਾ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਅੜ ਕੇ ਖੜੂੰਗਾ ਤੇ ਜਿੱਥੇ ਕਿਸੇ ਦਾ ਹੱਕ ਕੋਈ ਮਾਰ ਹੋ ਰਹੀ ਹੈ ਕੋਈ ਕਿਸੇ ਨੂੰ ਗਲਤ ਕੰਮ ਕਿਸੇ ਨਾਲ ਹੋ ਰਿਹਾ ਲੜ ਕੇ ਅੜ ਕੇ ਉਹਦਾ ਹੱਕ ਦਵਾਉਂਗਾ ਬਹੁਤ ਬਹੁਤ ਮਿਹਰਬਾਨੀ ਜੀ ਵਾਹਿਗੁਰੂ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ